ਨਾਭਾ ਬਲਾਕ ਦੇ ਪਿੰਡ ਕਕਰਾਲਾ ਦੀ ਸਮਾਜ ਸੇਵਾ ਵਿੱਚ ਮੋਹਰੀ ਜਨ ਸੇਵਾ ਸੁਸਾਇਟੀ ਵੱਲੋਂ ਪੱਚੀ ਸਾਲ ਪੂਰੇ ਹੋਣ ਤੇ ਮਨਾਈ ਗਈ ਸਿਲਵਰ ਜੁਬਲੀ, ਸੈਮੀਨਾਰ ਅਤੇ ਸਨਮਾਨ ਸਮਾਰੋਹ। ਚਰਨ ਸਿੰਘ ਮਲਕੀਤ ਐਗਰੋਟੈਕ, ਚੇਅਰਮੈਨ ਸੁਰਿੰਦਰ ਸ਼ਰਮਾ ਅਤੇ ਨਾਮੀਂ ਸ਼ਖਸੀਅਤਾਂ ਨੇ ਵਿਸ਼ੇਸ਼ ਤੌਰ ਤੇ ਕੀਤੀ ਸ਼ਿਰਕਤ। PT News Punjab ਦੇ ਨਾਲ ਕਕਰਾਲਾ ਤੋਂ ਮਨਦੀਪ ਕੌਸ਼ਿਕ ਨਾਭਾ ਦੀ ਖਾਸ ਰਿਪੋਰਟ।
ਇੰਨੀਆਂ ਬੁੱਕਸ ਲਿਖੀਆਂ, ਸੱਠ ਦੇ ਕਿਤਾਬ ਦੇ ਕਰੀਬ। ਉਹਨਾਂ ਦੀ ਪੰਜਾਬੀ ਬੋਲੀ, ਪੰਜਾਬ ਦੀ ਮਾਂ ਬੋਲੀ ਨੂੰ ਬਹੁਤ ਵੱਡੀ ਦੇਣ ਆ। ਕਈ ਵਾਰ ਇਹੋ ਜਿਹੇ ਬੰਦੇ ਨੂੰ ਅਸੀਂ ਸੁਣਦੇ ਨਹੀਂ। ਔਰ ਮੈਂ ਤੁਹਾਨੂੰ ਇੱਕ ਬੇਨਤੀ ਕਰੂੰਗਾ, ਜਦੋਂ ਵੀ ਇਹੋ ਜਿਹੇ ਸੈਮੀਨਾਰ ਕਰਾਉਂਦੇ ਆ, ਆਪਣੀ ਦਿਮਾਗੀ ਤੌਰ ਤੇ ਤਿਆਰ ਹੋ ਕੇ ਆਇਆ ਕਰੋ। ਅਸੀਂ ਆਪਣੇ ਇਤਿਹਾਸ ਨੂੰ ਸੁਣਨ ਜਾ ਰਹੇ ਹਾਂ, ਅਸੀਂ ਆਪਣਾ ਗੌਰਵਮਈ ਇਤਿਹਾਸ ਕਹਿ ਸਕਦੇ ਹਾਂ। ਉਹ ਕੰਨਾਂ 'ਚ ਪਊ, ਸਾਨੂੰ ਜ਼ਿੰਦਗੀ ਨੂੰ ਬਦਲੂਗਾ ਉਹ। ਤੇ ਦੂਜੀ ਮੈਂ ਇੱਕ ਬੇਨਤੀ ਕਰਨੀ ਆ ਕਿ ਕਿਤਾਬਾਂ ਨਾਲ ਜੁੜੋ। ਕਿਤਾਬਾਂ ਨਾਲ ਜੁੜੋਗੇ, ਤੁਹਾਨੂੰ ਜ਼ਿੰਦਗੀ 'ਚ ਬੈਠਣ ਦਾ ਤਰੀਕਾ, ਬੋਲਣ ਦਾ ਤਰੀਕਾ ਔਰ ਪੰਚਾਇਤੀ ਕਿਵੇਂ ਕਰਨੀ ਆ, ਉਹ ਪੰਚਾਇਤੀ ਤੇ ਸਰਪੰਚੀ ਕਿਵੇਂ ਕਰਨੀ ਆ, ਤੁਹਾਨੂੰ ਇੱਕ ਮਾਰਗਦਰਸ਼ਨ।
ਸੁਨਹਿਰੇ ਭਵਿੱਖ ਨੂੰ ਬੜੇ ਆਰਾਮ ਨਾਲ ਦੇਖ ਸਕਦੇ ਹੋ। ਇਹ ਇੱਕ ਬਹੁਤ ਵੱਡੀ ਸਾਇੰਸ ਦੀ ਤਰੱਕੀ ਹੈ। ਸਾਡੇ ਵੇਲੇ ਬਲੱਡ ਦੀ ਘਾਟ ਕਾਰਨ, ਖੂਨ ਦੀ ਘਾਟ ਕਾਰਨ ਸਾਡੇ ਭੈਣਾਂ ਭਰਾਵਾਂ ਦੀਆਂ ਜਾਨਾਂ ਚਲੀਆਂ ਜਾਂਦੀਆਂ ਸੀ। ਅੱਜ ਸਾਇੰਸ ਨੇ, ਤੁਹਾਡੇ ਵਰਗੇ ਸੁਸਾਇਟੀ ਵਾਲਿਆਂ ਨੇ ਹਜ਼ਾਰਾਂ ਹੀ ਬਜ਼ੁਰਗਾਂ ਦੀਆਂ ਜਾਨਾਂ ਬਚਾਈਆਂ ਨੇ। ਮੈਂ ਇਸ ਗੱਲ ਦਾ ਵੀ ਤੁਹਾਨੂੰ ਬਹੁਤ ਬਹੁਤ ਵਧਾਈ ਦਿੰਦਾ, ਤੁਸੀਂ ਬਲੱਡ ਕੈਂਪ ਲਾਉਂਦੇ ਹੋ ਔਰ ਤੁਸੀਂ ਅੱਖਾਂ ਦੇ ਬਹੁਤ ਕੈਂਪ ਲਾਉਂਦੇ ਹੋ। ਇਹਦੇ ਵਿੱਚ ਪਰਮਾਤਮਾ ਤਾਂ ਤੁਹਾਡਾ ਭਲਾ ਕਰਦਾ ਹੀ ਕਰਦਾ ਹੈ, ਉਸ ਦੇ ਨਾਲ ਨਾਲ ਜਿਹੜੇ ਬੰਦੇ ਦੀ ਨਿਗਾਹ
ਤਰੁਣ ਜੀ, ਆਜੋ ਪਿੱਛੇ ਨੂੰ। ਓਕੇ ਜੀ।
ਜੀ।
ਕੀ ਕਹਿਣਾ ਚਾਹੁੰਦੇ?
ਮੈਂ ਇੱਥੇ ਕਕਰਾਲੇ ਦੇ ਲੋਕਾਂ ਦਾ, ਮੇਰੇ ਨਾਭੇ ਦੇ ਵਸਨੀਕਾਂ ਵਸਨੀਕਾਂ ਦਾ, ਸਭ ਦਾ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਮੈਨੂੰ ਅੱਜ ਸੱਦਾ ਪੱਤਰ ਦਿੱਤਾ, ਇੱਥੇ ਬੁਲਾਇਆ, ਇਨਵਾਈਟ ਕੀਤਾ। ਔਰ ਖਾਸ ਕਰਕੇ ਜਿਹੜੇ ਜਨ ਸੇਵਾ ਸੁਸਾਇਟੀ ਦੇ ਅਹੁਦੇਦਾਰ ਨੇ, ਜਿਨ੍ਹਾਂ ਨੇ ਸਮਾਜ ਦੇ ਵਿੱਚ ਜਿਹੜੇ ਗਰੀਬ ਲੋਕ ਨੇ, ਜਿਹੜੇ ਮੈਡੀਕਲ ਸਹੂਲਤਾਂ ਤੋਂ ਜਾਂ ਹੋਰ ਬੇਸਿਕ ਨੀਡਸ ਤੋਂ ਵਾਂਝੇ ਨੇ, ਜਿਨ੍ਹਾਂ ਦਾ ਕੋਈ ਸਹਾਰਾ ਨਹੀਂ, ਹੈਲਪਲੈਸ ਨੇ, ਉਹਨਾਂ ਦੇ ਵਾਸਤੇ ਉਹਨਾਂ ਦੀ ਬਾਂਹ ਫੜਦੀ ਆ। ਇਹ ਜਨ ਸੇਵਾ ਸੁਸਾਇਟੀ ਦੀ ਜਿਹੜੀ ਕਾਰਜਸ਼ੈਲੀ ਆ, ਇਹ ਬਹੁਤ ਹੀ ਸ਼ਲਾਘਾਯੋਗ ਹੈ। ਔਰ ਮੈਂ ਅ, ਨਾਭੇ ਦਾ ਪਰਿਵਾਰਕ ਇੱਕ ਬੱਚਾ ਹੋਣ ਦੇ ਨਾਤੇ, ਇਹਨਾਂ ਦਾ ਫੈਮਿਲੀ ਮੈਂਬਰ ਹੋਣ ਦੇ ਨਾਤੇ ਇੰਨਾ ਕੁ ਭਰੋਸਾ ਜ਼ਰੂਰ ਦਿਲਾਊਂਗਾ ਕਿ ਮੈਂ ਜਿੰਨਾ ਕਰ ਸਕਿਆ ਹੋਇਆ ਆਪਣੇ ਵੱਲੋਂ, ਆਪਣੇ ਸਹਿਯੋਗੀ ਸਾਥੀਆਂ ਵੱਲੋਂ, ਜਿੰਨਾ ਵੀ ਮੈਂ ਵੱਧ ਤੋਂ ਵੱਧ ਕਰ ਸਕਿਆ, ਉਹ ਮੈਂ ਪੂਰੀ ਸੇਵਾ ਭਾਵਨਾ ਨਾਲ, ਭਗਵਾਨ ਨੂੰ ਸਾਖੀ ਮੰਨ ਕੇ, ਹਾਜ਼ਰ ਨਾਜ਼ਰ ਮੰਨ ਕੇ ਮੈਂ ਆਪਣੇ ਦਿਲੋਂ ਸੇਵਾ ਕਰਾਂਗਾ। ਮੈਂ ਸਾਰੇ ਕਕਰਾਲਾ ਵਾਸੀਆਂ ਦਾ ਔਰ ਮੇਰੇ ਨਾਭੇ ਦੇ ਜਿਹੜੇ ਆਏ ਹੋਏ ਪਤਵੰਤੇ ਸੱਜਣਾਂ ਦਾ, ਸਭ ਦਾ ਤਹਿ ਦਿਲੋਂ ਧੰਨਵਾਦੀ ਹਾਂ ਕਿ ਉਹਨਾਂ ਨੇ ਅੱਜ ਮੈਨੂੰ ਇੰਨਾ
ਸਾਰੇ ਪੰਜਾਬੀਆਂ ਨੂੰ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਦੂਜਾ, ਜਨ ਸੇਵਾ ਸੁਸਾਇਟੀ ਜਿਹੜੀ ਹਮੇਸ਼ਾ ਹੀ ਜਨ ਸੇਵਾ ਦੇ ਨਾਲ ਜਾਣੀ ਜਾਂਦੀ ਹੈ ਔਰ ਪਿਛਲੇ ਸਮੇਂ ਚੋਂ ਇਲਾਕੇ ਚੋਂ ਹਜ਼ਾਰਾਂ ਦੇ ਕਰੀਬ ਅੱਖਾਂ ਦੇ ਆਪਰੇਸ਼ਨ ਔਰ ਹਰ ਸਾਲ ਬਲੱਡ ਡੋਨੇਸ਼ਨਸ ਤੇ ਉਹ ਤੋਂ ਇਲਾਵਾ ਹੋਰ ਵੀ ਜਿਹੜੇ ਕਲਿਆਣਕਾਰੀ ਕੰਮ ਕਰਦੇ ਆ ਰਹੇ ਨੇ। ਔਰ ਮੈਂ ਖਿਆਲ 'ਚ ਅੱਜ ਪੱਚੀ ਸਾਲਾ ਜਿਹੜਾ ਇਹਨਾਂ ਦਾ ਮਨਾ ਰਹੇ ਨੇ, ਉਹਨਾਂ ਤੇ ਸਭ ਤੋਂ ਪਹਿਲਾਂ ਮੈਂ ਸਾਰੀ ਟੀਮ ਨੂੰ ਲੱਖ ਲੱਖ ਵਧਾਈ ਦਿੰਦਾ ਔਰ ਸੱਚੇ ਪਾਤਸ਼ਾਹ ਅੱਗੇ ਇਹੀ ਅਰਦਾਸ ਕਰਦਾ ਕਿ ਇਹਨਾਂ ਨੂੰ ਬਲ ਬਖਸ਼ਣ ਔਰ ਇਹ ਹਮੇਸ਼ਾ ਜਿਸ ਰਾਹ ਤੇ ਚੱਲੇ ਨੇ ਸੱਚੇ ਸੁੱਚੇ ਤੇ ਔਰ ਸਮਾਜ ਦੀ ਸੇਵਾ ਲਈ ਇਹਨਾਂ ਨੂੰ ਬਲ ਬਲ ਬਖਸ਼ੇ ਔਰ ਆਉਣ ਵਾਲੇ ਸਮੇਂ 'ਚ ਇਹ ਤੋਂ ਵੀ ਵਧੀਆ ਤੌਰ ਤੇ ਜਿਹੜਾ ਇਹ ਪ੍ਰੋਗਰਾਮ ਕਰਨ ਔਰ ਲੋਕਾਂ ਦੀ ਸੇਵਾ ਕਰਨ, ਅੱਜ ਮੈਂ ਇਸ ਦਿਨ ਤੇ ਕਹਿਣਾ। ਦੂਜਾ, ਅੱਜ ਦੇ ਦਿਨ ਜਨ ਸੇਵਾ ਸੁਸਾਇਟੀ ਦੇ ਨਾਲ ਮੇਰਾ ਤਾਂ ਇਸ ਕਰਕੇ ਨੇੜਲਾ ਤਾਲੁਕ ਆ ਕਿ ਅਸੀਂ ਵਾਤਾਵਰਣ ਦੀ ਸੰਭਾਲ ਦੇ ਵਿੱਚ ਬੂਟੇ ਵੀ ਇਕੱਠੇ ਲਾਉਂਦੇ ਹਾਂ ਔਰ ਇਹਨਾਂ ਨੇ ਬਹੁਤ ਵੱਡਾ ਅਗਾਂਹ ਵਧੂ ਰੋਲ ਅਦਾ ਕੀਤਾ ਔਰ ਤਿੰਨ ਸੌ ਦੇ ਕਰੀਬ ਇਹ ਪਿੰਡ ਦੇ ਵਿੱਚ ਇਹਨਾਂ ਨੇ ਮੇਰੇ ਨਾਲ ਬੂਟੇ ਲਾਏ ਨੇ। ਔਰ ਦੂਜਾ ਜਿਹੜਾ ਇਹ ਅੱਜ ਅਸੀਂ ਜਿਹੜਾ ਪੋਹ ਦਾ ਮਹੀਨਾ ਆ ਰਿਹਾ ਸਾਹਿਬਜ਼ਾਦਿਆਂ ਦੇ ਨਾਂ ਤੇ ਅਸੀਂ ਇਕੱਠੇ ਮਿਲ ਕੇ ਮਨਾਉਂਦੇ ਹਾਂ ਔਰ ਉਹਨਾਂ ਦੀ ਯਾਦ 'ਚ ਅਸੀਂ ਕਿਤਾਬਾਂ ਦਾ ਲੰਗਰ ਲਾਇਆ ਔਰ ਇਹ ਬਿਲਕੁਲ ਜਿਹੜਾ ਕਿਤਾਬਾਂ ਨੇ ਅਸੀਂ ਫ੍ਰੀ ਤੌਰ ਤੇ ਸਾਡੀ ਜਵਾਨੀ ਨੂੰ, ਨੌਜਵਾਨਾਂ ਨੂੰ, ਹੋਰ ਵੀ ਜਿਹੜੇ ਸਾਡੇ ਪਤਵੰਤੇ ਸੱਜਣ ਨੇ, ਅਸੀਂ ਉਹਨਾਂ ਨੂੰ ਮੁਹੱਈਆ ਕਰਾਉਂਦੇ ਹਾਂ ਕਿ ਸਾਡਾ ਜਿਹੜਾ ਗੌਰਵਮਈ ਇਤਿਹਾਸ ਆ, ਖਾਸ ਕਰ ਪੰਜਾਬ ਦਾ, ਗੁਰੂਆਂ ਪੀਰਾਂ ਦੀ ਧਰਤੀ ਆ ਔਰ ਸਾਡਾ ਜਿਹੜਾ ਇਤਿਹਾਸ ਆ ਬਹੁਤ ਨਰੋਆ ਤੇ ਜਿਹੜਾ ਗੌਰਵਮਈ ਆ, ਉਹਨੂੰ ਤਾਜ਼ਾ ਕੀਤਾ ਜਾਵੇ ਔਰ ਸਾਡੀ ਨੌਜਵਾਨੀ ਤੇ ਸਾਡੇ ਜਿਹੜੇ ਲੋਕ ਨੇ ਉਹ ਪੰਜਾਬ ਦੀ ਜੜ੍ਹਾਂ ਨਾਲ ਜੁੜੇ ਰਹਿਣ, ਤੇ ਇਹ ਇੱਕ ਉਪਰਾਲਾ ਹੈ। ਔਰ ਮੈਂ ਸਾਰੇ ਪੰਜਾਬੀਆਂ ਦਾ ਅੱਜ ਦੇ ਦਿਨ ਤੇ ਜਿਹੜਾ ਧੰਨਵਾਦ ਕਰਦਾ ਔਰ ਜਿਹੜੇ ਬਹੁਤ ਵੱਡੀ ਉਹਦੇ 'ਚ ਇੱਥੇ ਸ਼ਿਰਕਤ ਹੋਈ ਆ, ਵਿਚਾਰਾਂ ਹੋਈਆਂ ਨੇ ਔਰ ਸਾਡੀ ਪੰਚਾਇਤੀ ਰਾਜ ਬਾਰੇ ਵਿਚਾਰਾਂ ਹੋਈਆਂ ਨੇ, ਔਰ ਸਾਡੇ ਨਾਭੇ ਦੇ ਜਿਹੜੇ ਪ੍ਰਮੁੱਖ ਸਾਡੇ ਸਨਅਤਕਾਰ ਵੀ ਇਹਦੇ 'ਚ ਸ਼ਾਮਲ ਹੋਏ ਨੇ, ਔਰ ਸਾਡੇ ਯੂਨੀਵਰਸਿਟੀ ਤੋਂ ਡਾਕਟਰ ਭੀਮਿੰਦਰ ਜੀ, ਜਿਹੜੇ ਸਾਡੇ ਪੰਜਾਬੀ ਯੂਨੀਵਰਸਿਟੀ ਦੇ ਖੋਜ ਵਿਭਾਗ ਦੇ ਮੁਖੀ ਨੇ, ਉਹ ਵੀ ਆਏ ਨੇ, ਔਰ ਉਹਦੇ ਨਾਲ ਉਹਨਾਂ ਦੇ ਵੀ ਜਿਹੜੇ ਮੁਖੀ ਨੇ ਉਹ ਇੱਥੇ ਸ਼ਾਮਲ ਹੋਏ ਨੇ। ਉਹਨਾਂ ਦੇ ਸ਼ਾਮਲ ਹੋਣ 'ਚ ਅਸੀਂ ਸਾਰੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹਾਂ, ਜਿਨ੍ਹਾਂ ਨੇ ਆਪਣੇ ਕੀਮਤੀ ਸਮੇਂ 'ਚੋਂ ਕੀਮਤੀ ਸਮੇਂ 'ਚੋਂ ਸਮਾਂ ਵੀ ਕੱਢਿਆ ਔਰ ਸਾਨੂੰ ਵਧੀਆ ਵਿਚਾਰਾਂ ਦਾ ਆਦਾਨ ਪ੍ਰਦਾਨ ਵੀ ਕੀਤਾ। ਔਰ ਮੈਂ ਔਰ ਫੇਰ ਇੱਕ ਵਾਰ।